ਪੈਰੋ ਮਹੱਲਾ ਪੰਜਵਾ ਜੀਓ ਪ੍ਰਾਨ ਜਿਨ ਰਚਿਓ ਸਰੀਰ ਜਿਨਹ ਉਪਾਏ ਤਿਸ ਕਉ ਪੀਰ ਗੁਰ ਗੋਬਿੰਦ ਜੀ ਕੈ ਕਾਮ ਹਲਤ ਪਲਤ ਜਾ ਕੀ ਸਾਧ ਸ਼ਾਮ ਪ੍ਰਹਾਉ ਪ੍ਰਵ ਆਰਾਧਨ ਨਿਰਮਲ ਰੀਤ ਸਾਧ ਸੰਗ ਬਿਨਸੀ ਬੇਪਰੀਤ ਮੀਤ ਹੀਤ ਧਨ ਮੀਤ ਹੀਤ ਧਨ ਨਹਿ ਪਾਰਣਾ ਹਾਂ ਇਹ ਮੀਤ ਹੀਤ ਧਨ ਇੱਥੇ ਵਿਸਰਾਮ ਲਾਉਣਾ ਹੈ ਨਹਿ ਪਾਰਣਾ ਧਨ ਧਨ ਮੇਰੇ ਨਾਰਾਇਣਾਂ ਇਹ ਧਨ ਧਨ ਉੱਤੇ ਟਿੱਪੀਆਂ ਲੱਗੀਆਂ ਹੋਈਆਂ ਪਰ ਪੋਥੀਆਂ ਦੇ ਵਿੱਚ ਹੈ ਨਹੀਂ ਹੈਗੀਆਂ ਸ਼ੁੱਧ ਟਿੱਪੀ ਦੇ ਨਾਲ ਪਾਠ ਹਨ ਧਨ ਧਨ ਮੇਰੇ ਨਾਰਾਇਣਾਂ ਚਲੋ ਜੀ ਨਾਨਕ ਬੋਲੇ ਅੰਮ੍ਰਿਤ ਬਾਣੀ ਇੱਕ ਬਿਨਾ ਦੂਜਾ ਨਹੀਂ ਜਾਣੀ ਪਰੋ ਮਹੱਲਾ ਪੰਜਵਾ ਆਗੇ ਦਈਓ ਪਾਛੇ ਨਾਰਾਇਣ ਇਹ ਦਈਓ ਉਚਾਰਨ ਕਰਨਾ ਇਸ ਦਾ ਉਚਾਰਨ ਦੈ ਨਹੀਂ ਕਰਨਾ ਜਿੱਥੇ ਦੱਦਾ ਯਈਆ ਮਖਤਾ ਹੋਵੇ ਉੱਥੇ ਦੈ ਇੱਥੇ ਦਈਓ ਉਚਾਰਨ ਕਰਨਾ ਆਗੇ ਦਈਓ ਪਾਛੇ ਨਾਰਾਇਣ ਮੱਧ ਭਾਗ ਹਰ ਪ੍ਰੇਮ ਰਸਾਇਣ ਮੱਧ ਭਾਗ ਇਹ ਸੰਬੰਧਕ ਪਾਠ ਹੈ ਮੱਧ ਭਾਗ ਹਰ ਪ੍ਰੇਮ ਰਸਾਇਣ ਪ੍ਰਭੂ ਹਮਾਰਾ ਸਾਸਤਰ ਸੌਣ ਸੂਖ ਸਹਿਜ ਆਨੰਦ ਗ੍ਰਿਹ ਭਾਉਣ ਇਹ ਆਨੰਦ ਪਦ ਤੇ ਵਿਸਰਾਮ ਹੈ ਰਹਾਉ ਰਸਨਾ ਨਾਮ ਕਰਨ ਸੁਣ ਜੀਵੇ ਪ੍ਰਭ ਸਿਮਰ ਸਿਮਰ ਅਮਰ ਸਿਰ ਸੀਵੇ ਜਨਮ ਜਨਮ ਕੇ ਦੁਖ ਨਿਵਾਰੇ ਅਨਹਦ ਸ਼ਬਦ ਵੱਜੇ ਦਰਬਾਰੇ ਕਰ ਕਿਰਪਾ ਪ੍ਰਭ ਲੀਏ ਮਿਲਾਏ ਨਾਨਕ ਪ੍ਰਭ ਸਰਣਾਗਤ ਆਏ ਪੈਰਾ ਮਹੱਲਾ ਪੰਜਵਾ ਕੋਟ ਮਨੋਰਥ ਆਵਹਿ ਹਾਥ ਜਮ ਮਾਰਗ ਕੈ ਸੰਗੀ ਪਾਥ ਗੰਗਾ ਜਲ ਗੁਰ ਗੋਬਿੰਦ ਨਾਮ ਜੋ ਸਿਮਰੈ ਤਿਸ ਕੀ ਗਾਤ ਹੋਵੈ ਪੀਵਤ ਬੋੜ ਨ ਜੂਨ ਪ੍ਰਮਾਮ ਰਹਾਉ ਬੋੜ ਨ ਜੂਨ ਪ੍ਰਮਾਮ ਪੂਜਾ ਜਾਪ ਤਾਪ ਇਸਨਾਨ ਪੂਜਾ ਜਾਪ ਤਾਪ ਇਥੇ ਵਿਸਰਾਮ ਇਸਨਾਨ ਸਿਮਰਤ ਨਾਮ ਭੈ ਨਹਿ ਕਾਮ ਰਾਜ ਮਾਲ ਸਾਧਨ ਦਰਬਾਰ ਰਾਜਮਾਲ ਸਾਧਨ ਦਰਬਾਰ ਸਾਧਨ ਸਾਧਨ ਨਹੀਂ ਕਹਿਣਾ ਰਾਜਮਾਲ ਸਾਧਨ ਦਰਬਾਰ ਇਮਾਰਤ ਨਾਮ ਪੂਰਨ ਆਚਾਰ ਨਾਨਕ ਦਾਸ ਇਹ ਕੀਆ ਵਿਚਾਰ ਬਿਨ ਹਰ ਨਾਮ ਮਿਥਿਆ ਸਭ સાર ਪਰ ਮਹੱਲਾ ਪੰਜਵਾ ਲੇਪ ਨਾ ਲਾਗੋ ਤੇਲ ਕਾ ਮੂਲ ਦੁਸ਼ਟ ਬ੍ਰਾਹਮਣ ਮੂਆ ਹੋਇ ਕੈ ਸੂਲ ਤੇ ਮੂਆ ਪਦ ਤੇ ਹੀ ਵਿਸਰਾਮ ਲਾਉਣਾ ਉੰਜ ਮੂਆ ਪਦ ਦੇਹੀ ਦੀਪਕ ਹੈ ਦੁਸ਼ਟ ਬ੍ਰਾਹਮਣ ਮੂਆ ਹੋਇ ਕੈ ਸੂਲ ਹਰ ਜਨ ਰਾਖੇ ਪਾਰ ਬ੍ਰਹਮ ਆਪ ਪਾਪੀ ਮੂਆ ਗੁਰ ਪਰਤਾਪ ਰਹਾਉ ਆਪਣਾ ਖਸਮ ਜਨ ਆਪ ਧਿਆਇਆ ਿਆਣਾ ਪਾਪੀ ਓਹ ਆਪ ਪਚਾਇਆ ਪ੍ਰਭ ਮਾਤ ਪਿਤਾ ਆਪਣੇ ਦਾਸ ਕਾ ਰਖਵਾਲਾ ਪ੍ਰਭ ਮਾਤ ਪਿਤਾ ਇਥੇ ਵਿਸਰਾਮ ਹੈ ਆਪਣੇ ਦਾਸ ਕਾ ਰਖਵਾਲਾ ਨਿੰਦਕ ਕਾ ਮਾਥਾ ਈਹਾ ਊਹਾ ਕਾਲਾ ਈਹਾ ਊਹਾ ਕਾਲਾ ਹਾਂ ਈ ਹਾਂ ਨਿੰਦਕ ਕਾ ਮਾਥਾ ਇਹਾਂ ਉਹ ਕਲਾ ਜਨ ਨਾਨਕ ਕੀ ਪਰਮੇਸ਼ਰ ਸੁਣੀ ਅਰਦਾਸ ਮਲੇਸ਼ ਪਾਪੀ ਪਚ ਮਲੇਸ਼ ਪਾਪੀ ਪਚਿਆ ਭਇਆ ਨਿਰਾਸ ਪੈਰਾਉ ਮਹੱਲਾ ਪੰਜਵਾ ਖੂਬ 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 ਤੇਰੋ ਨਾਮ ਬੱਬੇ ਨਾਲ ਬੋਲਨੇ ਹਨ ਪਾਦ ਖੂਬ ਖੂਬ ਕੂਬ ਕੂਬ ਇਥੇ ਵਿਸਰਾਮ ਖੂਬ ਤੇਰਾ ਨਾਮ ਕੂਬ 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 ਖੂਬ ਤੇਰਾ ਨਾਮ ਝੂਠ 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 ਦੁਨੀ ਗਮਾਨ ਤੇ ਤੀਸਰੇ ਝੂਠ ਪੱਤੇ ਵਿਸਰਾਮ ਲਾਉਣਾ ਹੈ ਝੂਠ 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 ਇਥੇ ਵਿਸਰਾਮ ਹੈ ਝੂਠ ਦੁਨੀ ਗਮਾਨ ਰਹਾ ਨਗਜ ਤੇਰੇ ਬੰਦੇ ਦੀਦਾਰ અપਾਰ ਨਗਜ ਤੇਰੇ ਬੰਦੇ ਇਥੇ ਵਿਸਰਾਮ ਦੀਦਾਰ અપਾਰ ਨਾਮ ਬਿਨਾ ਸਭ ਦੁਨੀਆ ਛਾਰ ਹਾਂ ਛਾਰ ਅਚਰਜ ਤੇਰੀ ਕੁਦਰਤ ਤੇਰੇ ਕਦਮ ਸਲਾਹ ਹੈ ਅਚਰਜ ਵੀ ਇਥੇ ਬੋਲ ਸਕਦੇ ਆ ਅਚਰਜ ਵੀ ਬੋਲ ਸਕਦੇ ਆ ਅਚਰਜ ਤੇਰੀ ਕੁਦਰਤ ਤੇਰੇ ਕਦਮ ਸਲਾਹ ਗਨੀਵ ਤੇਰੀ ਸਿਫਤ ਸੱਚੇ ਪਾਤਸ਼ਾਹ ਨੀ ਧਰਿਆ ਧਰ ਪਨਹ ਖੁਦਾਏ ਗਰੀਬ ਨਿਵਾਜ ਦਿਨ ਰਾਤ ਧਾਇ ਨਾਨਕ ਕਉ ਖੁਦ ਖਸਮ ਮਿਹਰਬਾਨ ਅੱਲੂ ਨਾ ਵਿਸਰੈ ਦੇਲ ਜੀਅ ਪ੍ਰਾਨ ਪੈਰੋ ਮਹਲਾ ਪੰਜਵਾ ਸਾਚ ਪਦਾਰਥ ਗੁਰਮੁਖ ਲਾਹ ਪ੍ਰਭ ਕਾ ਬਾਣਾ ਸਤ ਕਰ ਸਹ ਜੀਵਤ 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 ਰਹਿ ਰਾਮ ਰਸਾਇਣ ਨਿਤ ਉਠ ਪੀਵਹ ਹਰ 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 ਰਸਨਾ ਕਹੋ ਰਹਾਉ ਕਲਯੁਗ ਮਹਿ ਇਕ ਨਾਮ ਉਧਾਰ ਨਾਨਕ ਬੋਲੇ ਬ੍ਰਹਮ ਵਿਚਾਰ ਪੈਰਾ ਮਹੱਲਾ ਪੰਜਵਾ ਸਤ ਗੁਰ ਸੇਵ ਸਰਬ ਫਲ ਪਾਏ ਜਨਮ ਜਨਮ ਕੀ ਮੈਲ ਮਟਾਏ ਪਤਿਤ ਪਾਵਨ ਪ੍ਰਾਪ ਤੇਰੋ ਨਾਮ ਪਤਿਤ ਪਾਵਨ ਪ੍ਰਾਪ ਤੇਰੋ ਨਾਮ ਊਰਬ ਕਰਮ ਲਿਖੇ ਗੁਣ ਗਾਉ ਰਹਾਉ ਸਾਧੂ ਸੰਗ ਹੋਵੇ ਉਧਾਰ ਸੋਭਾ ਪਾਵੇ ਪ੍ਰਭ ਕੈ ਦਵਾਰ ਸਰਬ ਕਲਿਆਣ ਚਰਨ ਪ੍ਰਾਪਿ ਸੇਵਾ ਧੂਰ ਬਾਛ ਹੈ ਸਭ ਸੁਰ ਨਰ ਦੇਵਾ ਨਾਨਕ ਪਾਇਆ ਨਾਮ ਨਿਧਾਨ ਨਾਨਕ ਪਾਇਆ ਇਥੇ ਵਿਸਰਾਮ ਲਾ ਦੋ ਨਾਨਕ ਪਾਇਆ ਨਾਮ ਨਿਧਾਨ ਹਰ ਜਾਪ ਜਾਪ ਉਧਰਿਆ ਸਗਲ ਜਹਾਨ ਹਰ ਜਾਪ ਜਾਪ ਉਧਰਿਆ ਸਗਲ ਜਹਾਨ ਪੈਰੋ ਮਹੱਲਾ ਪੰਜਵਾ ਆਪਣੇ ਦਾਸ ਕੋ ਕੰਠ ਲਗਾਵੇ ਨਿੰਦਕ ਕੋ ਅਗਨ ਮਹਿ ਪਾਵੇ ਪਾਪੀ ਤੇ ਰਾਖੇ ਨਾਰਾਇਣ ਪਾਪੀ ਕੀ ਗਾਤ ਕਤਹੂ ਨਾਹੀ ਪਾਪੀ ਕੀ ਗਾਤ ਕਤਹੂ ਨਾਹੀ ਪਾਪੀ ਪਚਿਆ ਆਪ ਤੁਮਾਇਣ ਰਹਾਉ ਦਾਸ RAM ਜੀ ਤੇ ਦਾਸ ਪਦ ਤੇ ਵਿਸਰਾਮ ਯਾਦ ਰੱਖਣਾ ਹੈ ਦਾਸ RAM ji o lagi preet ਦਾਸ RAM ji o lagi preet ਨਿੰਦਕ ਕੀ ਹੋਈ ਬੇਪਰੀਤ ਪਾਰ ਬ੍ਰਹਮ ਆਪਣਾ ਬਿਰਦ ਪ੍ਰਗਟਾਇਆ ਦੋਖੀ ਆਪਣਾ ਕੀਤਾ ਪਾਇਆ ਆਏ ਨਾ ਜਾਈ ਰਹਿਆ ਸਮਾਈ ਨਾਨਕ ਦਾਸ ਹਰ ਕੀ ਸਰਣਾਈ ਰਾਗ ਭੈਰੋ ਮਹੱਲਾ ਪੰਜਵਾ ਚੌਪਦੀ ਘਰ ਦੂਜਾ ਇੱਕ ਓੰਕਾਰ ਸਤਿਗੁਰ ਪ੍ਰਸਾਦਿ ਸ੍ਰੀ ਧਰਮੋਹਨ ਸਗਲ ਉਪਾਵਨ ਨਿਰੰਕਾਰ ਸੁਖਦਾਤਾ ਐਸਾ ਪ੍ਰਭ ਛੋੜ ਕਰਹਿ ਅਨ ਸੇਵਾ ਕਵਨ ਵਿਖਿਆ ਰਸ ਮਾਤਾ ਰੇ ਮਨ ਮੇਰੇ ਤੂੰ ਗੋਵਿੰਦ ਭਾਜ ਤੂੰ ਗੋਵਿੰਦ ਭਾਜ ਰੇ ਮਨ ਮੇਰੇ ਤੂੰ ਗੋਵਿੰਦ ਭਾਜ ਅਵਰ ਉਪਾਵ ਸਗਲੇ ਮੈਂ ਦੇਖੇ ਅਵਰ ਉਪਾਵ ਸਗਲ ਮੈਂ ਦੇਖੇ ਸਗਲੇ ਨਹੀਂ ਹੈ ਅਵਰ ਉਪਾਵ ਸਗਲ ਮੈਂ ਦੇਖੇ ਜੋ ਚਿਤਵੀ ਹੈ ਤਿਤ ਬਿਗਰਸ ਕਾਜ ਰਹਾਵ ठाकुर ਛੋੜ ਦਾਸੀ ਕਉ ਸਿਮਰਹਿ ਮਾਨਮੁਖ ਅੰਧ ਅਗਿਆਨਾ ਹਰ ਕੀ ਭਗਤ ਕਰਹਿ ਤਿਨ ਨਿੰਦਹ ਨਿਗੁਰੇ ਪਸ਼ੂ ਸਮਾਨਾ ਹਰ ਕੀ ਭਗਤ ਕਰਹਿ ਤਿਨ ਨਿੰਦਹ ਇਥੇ ਵਿਸਰਾਮ ਨਿਗੁਰੇ ਪਸ਼ੂ ਸਮਾਨਾ ਜੀਉ ਪਿੰਡ ਤਨ ਧਨ ਸਭ ਪ੍ਰਭ ਕਾ ਸਾਖਤ ਕਹਤੇ ਮੇਰਾ ਅਹੰ ਬੁੱਧ ਦੁਰਮਤ ਹੈ ਮੈਲੀ ਬੇਨ ਗੁਰ ਭਵਜਲ ਫੇਰਾ ਓਮ ਜਗ ਜਾ ਪਤਾਬ ਸਭ ਸੰਜਮ ਤਟ ਤੀਰਥ ਨਹੀਂ ਪਾਇਆ ਤਟ ਤੀਰਥ ਨਹੀਂ ਪਾਇਆ ਮਿਟਿਆ ਆਪ ਪਏ ਸਰਨਾਈ ਗੁਰਮੁਖ ਨਾਨਕ ਜਗਤ ਤਰਾਇਆ